ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਬਾਬਾ ਜੀ ਦੇ ਸਹਿਯੋਗ ਨਾਲ ਤੇ ਸਾਰੇ ਬੱਚਿਆਂ ਦੇ ਸਹਿਯੋਗ ਦੇ ਨਾਲ ਘਰ ਘਰ ਅੰਦਰ ਧਰਮਸਾਲ ਹੋਵੈ, ਹਰ ਕੀਰਤਨ ਸਦਾ ਵਸੋਆ, ਇਸ ਪਾਵਨ ਸ਼ਬਦ ਦੇ ਨਾਲ ਅਸੀਂ ਇਹ ਤੋਂ ਸੇਧ ਲੈਂਦੇ ਹੋਏ, ਸਿੱਖਿਆ ਲੈਂਦੇ ਹੋਏ ਅਸੀਂ ਘਰ ਘਰ ਦੇ ਵਿੱਚ ਜਾ ਕੇ ਹਰ ਪਰਿਵਾਰ ਨੂੰ ਇਹ ਬੇਨਤੀ ਕਰਾਂਗੇ ਕਿ ਬੱਚਿਆਂ ਨੂੰ ਗੁਰੂ ਘਰ ਭੇਜੋ। ਜੇ ਨਹੀਂ ਵੀ ਕੋਈ ਬੱਚਾ ਗ੍ਰੰਥੀ ਬਣਨਾ ਚਾਹੁੰਦਾ ਤਾਂ ਉਹ ਨਿਤਨੇਮ ਜ਼ਰੂਰ ਸਿੱਖੇ, ਨਿਤਨੇਮ ਦੀ ਸੰਥਿਆ ਲਵੇ। ਤੇ ਬਾਕੀ ਅਸੀਂ ਇਹੀ ਕਹਾਂਗੇ ਸਾਰਿਆਂ ਨੂੰ ਵੀ ਗ੍ਰੰਥੀ ਸਿੰਘ ਬਣਨ, ਚਾਹੇ ਉਹ ਆਪਣਾ ਕਿੱਤਾ ਨਾ ਅਪਣਾਉਣ ਕੋਈ ਵੀ, ਚਾਹੇ ਉਹ ਨੌਕਰੀ ਕਰੇ, ਜੌਬ ਕਰੇ ਜਾਂ ਬਿਜ਼ਨਸ ਕਰੇ। ਉਹਦੇ ਵਿੱਚ ਦੂਸਰਾ ਸਾਡਾ ਇਹ ਮਕਸਦ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਦਾ ਆਗਮਨ ਪੁਰਬ ਆ ਰਿਹਾ, ਘਰ ਘਰ ਦੇ ਵਿੱਚ ਜਾ ਕੇ ਅਸੀਂ ਸਾਰਿਆਂ ਨੂੰ ਪ੍ਰੇਰਿਤ ਕਰੀਏ, ਨਸ਼ਿਆਂ ਤੋਂ ਦੂਰ ਕਰੀਏ ਤੇ ਨਾਲੇ ਵੀ ਰਾਤ ਨੂੰ ਜਿਹੜਾ ਆਪਾਂ ਗੁਰਪੁਰਬ ਪਾਤਸ਼ਾਹ ਜੀ ਦਾ ਆਗਮਨ ਪੁਰਬ ਹੈ, ਉਹ ਆਪਾਂ ਉਸ ਟਾਈਮ ਰਾਤ ਨੂੰ 1 ਵਜੇ ਦੇ ਲਗਭਗ ਮਨਾਉਣੇ ਆ ਤੇ ਸਾਰਾ ਨਗਰ ਉਹਦੇ ਵਿੱਚ ਆਵੇ ਤੇ ਨਾਲ ਹੀ ਸਹਿਯੋਗ ਦੇਵੇ। ਠੀਕ ਆ ਬਾਬਾ ਜੀ, ਅਸੀਂ ਸਾਰੇ ਨਗਰ ਦੇ ਵਿੱਚ ਘਰ ਘਰ ਜਾ ਕੇ ਬੱਚਿਆਂ ਨੂੰ ਗੁਰੂ ਦੇ ਨਾਲ ਜੋੜਨ ਵਾਸਤੇ ਜਾ ਰਹੇ ਹਾਂ ਜੀ। ਅੱਜ ਸਾਡਾ ਇਹ ਪਹਿਲਾ ਦਿਨ ਹੈ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪੁਰਬ ਆਪਾਂ 14 ਤਰੀਕ ਨੂੰ ਰਾਤ ਨੂੰ ਜਦੋਂ ਮਹਾਰਾਜ ਦਾ ਆਗਮਨ ਪੁਰਬ ਹੁੰਦਾ ਹੈ, ਰਾਤ ਨੂੰ 1 ਵਜੇ ਦੇ ਲਗਭਗ ਆਪਾਂ ਉਦੋਂ ਕੀਰਤਨ ਵੀ ਕਰਦੇ ਹਾਂ ਤੇ ਉਹਦੇ ਵਾਸਤੇ ਸੱਦਾ ਦੇਣ ਆਏ ਹਾਂ ਵੀ ਸਾਰੇ ਹਾਜ਼ਰੀ ਲਵਾਇਓ ਉਸ ਵਾਰ। ਠੀਕ ਹੈ ਜੀ, ਰਾਤ ਨੂੰ। ਤੇ ਨਾਲੇ ਦੀਪਮਾਲਾ ਦੀਵੇ ਸਾਰੇ ਇਹ ਲਾਉਣੇ ਆ, ਚੜ੍ਹਦੀ ਕਲਾ ਨਾਲ ਮਨਾਉਣਾ। ਠੀਕ ਹੈ ਜੀ। ਹਾਂ।
ਹਾਂਜੀ।
ਜ਼ਰੂਰ ਭੇਜਿਆ ਕਰੋ, ਥੋੜ੍ਹੇ ਤੋਂ ਥੋੜ੍ਹਾ ਸਮਾਂ ਕੱਢ ਕੇ ਵੀ ਨਸ਼ਿਆਂ ਤੋਂ ਬਚ ਜਾਣ, ਚਾਹੇ ਨਿਤਨੇਮ ਦੀ ਸੰਥਿਆ ਕਰ ਲੈਣ। ਤੇ ਦੂਸਰਾ ਮਹਾਰਾਜ ਦਾ ਅਵਤਾਰ ਦਿਹਾੜਾ, ਤਿੰਨੇ ਦਿਨ ਸੇਵਾ ਤੇ ਆਪਾਂ ਰਾਤ ਨੂੰ ਮਨਾਉਣੇ ਹੁੰਦੇ ਆ ਜੀ ਗੁਰਪੁਰਬ। ਜਿਸ ਸਮੇਂ ਮਹਾਰਾਜ ਦਾ ਆਗਮਨ ਪੁਰਬ ਹੁੰਦਾ, ਉਹੀ ਟਾਈਮ ਤੇ ਰਾਤ ਨੂੰ 1 ਵਜੇ ਦੇ ਲਗਭਗ ਦੀਵਾਨ ਸਜਾਉਣੇ ਹੁੰਦੇ ਆ। ਵੀ ਉਸ ਸਮੇਂ ਤੁਸੀਂ ਹਾਜ਼ਰੀ ਜ਼ਰੂਰ ਭਰਿਓ ਸਾਰਾ ਪਰਿਵਾਰ।
ਠੀਕ ਹੈ ਬਾਬਾ ਜੀ, ਜ਼ਰੂਰ।
ਅਸੀਂ ਬੇਨਤੀ ਲੈ ਕੇ ਆਏ ਹਾਂ ਸਾਰੇ ਬੱਚੇ ਨਾਲ।
ਚਾਹ ਦੀ ਸੇਵਾ।
ਠੀਕ ਹੈ ਜੀ, ਬਸ ਜੀ, ਚੜ੍ਹਦੀ ਕਲਾ।
ਚੱਕਰ ਲਾਉਣੇ ਜੀ।
ਹਾਂ, ਅੱਜ ਸਾਰੇ ਅੰਦਰ ਗੱਤਕਾ, ਬਾਣੀ ਸਾਰਾ ਕੁਝ ਸਿੱਖ ਸਕਦਾ ਹੈ। ਠੀਕ ਹੈ। ਤੇ ਇੱਕ ਗੁਰਪੁਰਬ ਹੈ, ਅਵਤਾਰ ਦਿਹਾੜਾ ਮਹਾਰਾਜ ਜੀ ਦਾ, ਆਪਾਂ ਰਾਤ ਨੂੰ ਦੀਵਾਨ ਉਸੇ ਸਮੇਂ ਸਜਾਉਣੇ ਹੁੰਦੇ ਆ ਜਦੋਂ ਮਹਾਰਾਜ ਦਾ ਆਗਮਨ ਪੁਰਬ ਹੋਇਆ 1 ਵਜੇ, ਸਾਰਾ ਪਰਿਵਾਰ ਆਇਓ। ਠੀਕ ਹੈ, ਲਾਜ਼ਮੀ ਆਇਓ, ਬੱਚਿਆਂ ਨੂੰ ਭੇਜਿਆ ਕਰੋ। ਇਹ ਨਹੀਂ ਹੈ ਕੋਈ ਵੀ ਕੋਈ ਹਿੰਦੂ ਧਰਮ ਦਾ ਜਾਂ ਕੋਈ ਹੈ ਨਾ, ਕੋਈ ਵੀ ਹੈ, ਉਹਨਾਂ ਨੂੰ ਆਪਾਂ ਉਹੋ ਜਿਹੀ ਸਿੱਖਿਆ ਦੇਵਾਂਗੇ, ਗੱਤਕਾ ਸਿੱਖ ਸਕਦੇ, ਆਪਦੀ ਰੱਖਿਆ ਤਾਂ ਕਰ ਲੈਣਗੇ ਕੱਲ੍ਹ ਨੂੰ ਬਾਹਰ ਅੰਦਰ, ਹੈ ਨਾ। ਜ਼ਰੂਰ ਆਇਓ ਸਾਰਾ ਪਰਿਵਾਰ ਨਾਲ। ਠੀਕ ਹੈ ਜੀ। ਠੀਕ ਹੈ ਜੀ। ਜਣ ਦੇਖੋ ਨਾ, ਨਸ਼ਿਆਂ ਤੋਂ ਬਚ ਜਾਣਗੇ ਬੱਚੇ, ਤੁਹਾਡੇ ਸਾਹਮਣੇ ਹੀ ਹੈ। ਦੂਸਰਾ ਆਪਣਾ ਅਵਤਾਰ ਦਿਹਾੜਾ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ, ਠੀਕ ਹੈ ਜੀ। ਰਾਤ ਨੂੰ ਆਪਾਂ 1 ਵਜੇ ਕੀਰਤਨ ਕਰਦੇ ਹੁੰਦੇ ਹਾਂ।
ਹਾਂਜੀ, ਹਾਂਜੀ।
14 ਤਰੀਕ ਨੂੰ ਹੈ।
ਠੀਕ ਹੈ ਜੀ।
ਸਾਰਾ ਪਰਿਵਾਰ ਆਏ।
ਠੀਕ ਹੈ ਜੀ।
ਠੀਕ ਹੈ।
ਹੋਰ ਸੇਵਾ ਦੱਸੋ ਜੀ। ਬਸ ਹੋਰ ਚੜ੍ਹਦੀ ਕਲਾ ਜਾਓ। ਤੁਸੀਂ ਪਹਿਲਾਂ ਤੇ ਜੁੜ ਜਾਓ ਦੁਬਾਰੇ ਹਨਾ ਗੁਰੂ ਘਰ ਨਾਲ।
ਕੋਈ ਗੱਲ ਨਹੀਂ।
ਤੇ ਇੱਕ ਆਪਾਂ ਆਪਣਾ ਅਵਤਾਰ ਦਿਹਾੜਾ ਗੁਰੂ ਨਾਨਕ ਦੇਵ ਮਹਾਰਾਜ ਦਾ ਮਨਾਉਣਾ ਹੀ ਹੈ।
ਠੀਕ ਹੈ ਜੀ।
14 ਤਰੀਕ ਨੂੰ ਰਾਤ ਨੂੰ ਆਪਾਂ ਮਨਾਉਣੇ ਹੁੰਦੇ ਤੇ 1 ਵਜੇ ਦੇ ਲਗਭਗ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸਾਰਾ ਪਰਿਵਾਰ ਪਹੁੰਚੋ, ਠੀਕ ਹੈ, ਲਾਜ਼ਮੀ ਆਇਓ।
ਕੋਈ ਗੱਲ ਨਹੀਂ।
ਬੱਚਿਆਂ ਨੂੰ ਬਾਣੀ ਨਾਲ ਜੋੜੋ ਗੁਰੂ ਘਰ
ਨੇ ਚਾਹੇ ਇਹਨਾਂ ਨੂੰ ਵੀ ਸਿੱਖਣਗੇ ਹਨਾ, ਬਾਣੀ ਨਾਲ ਜੁੜਨਗੇ, ਚਾਹੇ ਨਿਤਨੇਮ ਹੀ ਸਿੱਖ ਲੈਣ। ਤੇ ਦੂਜਾ ਅਵਤਾਰ ਦਿਹਾੜਾ 14 ਤਰੀਕ ਨੂੰ ਰਾਤ ਨੂੰ ਆਪਾਂ ਮਨਾਉਣੇ ਹੁੰਦੇ ਆਗੇ, ਕੀਰਤਨ ਕਰਦੇ ਹਾਂ ਉਹਦੇ ਦਰਬਾਰ ਸਜਦਾ, ਸਾਰੇ ਪਰਿਵਾਰ ਨੇ ਆਉਣਾ, ਠੀਕ ਹੈ, ਲਾਜ਼ਮੀ। ਧੰਨਵਾਦ। ਬਸ ਜੀ ਬਸ, ਚਾਹ ਪਾਣੀ ਆਹ ਤੇ ਤੁਹਾਡਾ ਭਜੰਗੀ ਹੈਗਾ ਇੱਕ ਸਾਡੇ ਕੋਲ, ਇਹਨਾਂ ਦੇ ਵੀ ਰਖਾਓਗੇ। ਠੀਕ ਹੈ। ਸੋਹਣੇ ਬੱਚੇ ਨੇ ਨਸ਼ਿਆਂ ਤੋਂ ਬਚ ਜਾਣਗੇ ਕੱਲ ਨੂੰ।
ਹਾਂਜੀ।
ਤੇ ਦੂਸਰਾ ਅਵਤਾਰ ਦਿਹਾੜਾ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ 14 ਤਰੀਕ ਨੂੰ ਰਾਤ ਨੂੰ ਆਪਾਂ ਮਨਾਉਣੇ ਹੁੰਦੇ ਆ, ਨਾਲੇ ਕੀਰਤਨ ਵਗੈਰਾ ਹੁੰਦਾ ਗਾ।
ਠੀਕ ਹੈ।
ਤੇ ਸਾਰੇ ਪਰਿਵਾਰ ਨੇ ਆਉਣਾ।
ਠੀਕ ਹੈ ਜੀ, ਜ਼ਰੂਰ।
ਲਾਜ਼ਮੀ ਆਇਓ।
ਹਾਂਜੀ।
ਤੇ ਤਿੰਨੇ ਦਿਨ ਸੇਵਾ ਵੀ ਕਰਵਾਇਓ।
ਠੀਕ ਹੈ ਜੀ।
ਠੀਕ ਹੈ, ਧੰਨਵਾਦ। ਇਹ ਦੇਖੋ ਨਸ਼ੇ ਤੋਂ ਦੂਰ ਰਹਿਣਗੇ ਬੱਚੇ, ਗੁਰਦੁਆਰਾ ਸਾਹਿਬ ਭੇਜਿਆ ਕਰੋ। ਇਹ ਨਿਤਨੇਮ ਸਿੱਖਣ, ਛੋਟੇ ਨੇ, ਕੋਈ ਗੱਲ ਨਹੀਂ, ਆਪਾਂ ਉੱਦਾਂ ਦੀ ਕੇਅਰ ਕਰਦੇ ਹਾਂ ਨਾ ਬੱਚਿਆਂ ਦੀ। ਤੇ ਦੂਸਰਾ ਬੇਨਤੀ ਹੈ ਵੀ ਆਪਾਂ ਅਵਤਾਰ ਦਿਹਾੜਾ ਮਹਾਰਾਜ ਦਾ ਮਨਾ ਰਹੇ ਹਾਂ। ਆਪਾਂ ਰਾਤ ਨੂੰ ਨਾ 14 ਤਰੀਕ ਨੂੰ 1 ਵਜੇ ਜਿਹੜਾ ਸਮੇਂ ਮਹਾਰਾਜ ਦਾ ਆਗਮਨ ਪੁਰਬ ਹੋਇਆ, ਉਸੇ ਸਮੇਂ ਆਪਾਂ ਕੀਰਤਨ ਦਰਬਾਰ ਸਜਾਉਣੇ ਆ ਤੇ ਜਾਪ ਕਰਾਉਣੇ ਆ ਵਾਹਿਗੁਰੂ ਦਾ ਹਨਾ, ਵੀ ਉਸ ਸਮੇਂ ਸਾਰਾ ਪਰਿਵਾਰ ਆਇਓ ਤੇ ਤਿੰਨੇ ਦਿਨ ਹਾਜ਼ਰੀਆਂ ਜ਼ਰੂਰ ਹਨਾ ਅਖੰਡ ਪਾਠ ਸਾਹਿਬ 'ਚ, ਤੇ ਰਾਤ ਨੂੰ ਜ਼ਰੂਰ ਆਉਣਾ, ਠੀਕ ਹੈ ਜੀ। ਬੇਨਤੀ ਅਸੀਂ ਅਨਾਉਂਸਮੈਂਟ ਵੀ ਕਰਾਂਗੇ, ਪਰ ਅਸੀਂ ਹੁਣ ਇੱਕ ਵਾਰ ਘਰ ਘਰ ਜਾ ਕੇ ਬਾਅਦ ਜੀ ਚੜ੍ਹਦੀ ਕਲਾ। ਸਮਾਂ ਤੁਹਾਨੂੰ ਪਤਾ ਭਿਆਨਕ ਹੈ, ਨਸ਼ਿਆਂ ਤੋਂ ਬਚ ਜਾਣਾ ਸਭ ਤੋਂ ਵੱਡੀ ਗੱਲ ਹਨਾ, ਵੀ ਨਿਤਨੇਮ ਸਿੱਖਣਗੇ। ਦੂਜਾ ਅਵਤਾਰ ਦਿਹਾੜਾ ਮਹਾਰਾਜ ਜੀ ਦਾ ਤਿੰਨੇ ਦਿਨ ਆਉਣਾ ਹੈ ਤੇ ਰਾਤ ਨੂੰ ਆਪਾਂ ਕੀਰਤਨ ਕਰਦੇ ਹੁੰਦੇ ਹਾਂ। ਜਦੋਂ ਮਹਾਰਾਜ ਦਾ ਆਗਮਨ ਪੁਰਬ ਹੋਇਆ ਲਗਭਗ 1 ਵਜੇ, 12:30 ਤੋਂ 1:30 ਵਜੇ, ਵੀ ਉਦੋਂ ਸਾਰੇ ਪਰਿਵਾਰ ਨੇ ਆਉਣਾ।
ਠੀਕ ਆ। ਠੀਕ ਹੈ, ਠੀਕ ਹੈ, ਠੀਕ ਹੈ।
ਬਾਈ ਸ਼ਿਕਾਰ ਉਹ ਚਾਹ ਪਾਣੀ ਸੇਵਾ ਦੱਸੋ ਬਾਬਾ ਜੀ।
ਬਸ ਚਾਹ ਪਾਣੀ ਬਾਜੀ, ਆਹੀ ਚਾਹ ਪਾਣੀ ਦੀ ਸੇਵਾ ਹੈ।
ਠੀਕ ਹੈ ਜੀ।
ਤਿੰਨੇ ਦਿਨ ਤੇ ਰਾਤ ਨੂੰ ਜਿਹੜਾ ਆਪਾਂ 14 ਤਰੀਕ ਨੂੰ ਹੁੰਦਾ ਹੈ ਆਪਣਾ, ਹਰੇਕ ਸਾਲ ਹੀ ਆਪਾਂ ਮਨਾਉਣੇ ਆ।
ਠੀਕ ਹੈ, ਠੀਕ ਹੈ।
ਸਾਰੇ ਪਰਿਵਾਰ ਨੇ ਉਦੋਂ ਆਉਣਾ।
ਜ਼ਰੂਰ ਜ਼ਰੂਰ।
ਠੀਕ ਹੈ ਜੀ। ਕਿਉਂਕਿ ਸਤਿਗੁਰੂ ਨੇ ਮਹਾਰਾਜ ਜੀ ਉਹਨਾਂ ਦੀ ਹਨਾ ਮਿਹਰ ਸਭ ਤੋਂ ਵੱਡੀ, ਆਪਾਂ ਸਾਰਾ ਪਰਿਵਾਰ ਨੇ ਆਉਣਾ।
ਠੀਕ ਹੈ, ਠੀਕ ਹੈ।
ਇੱਧਰ ਆਪਣੇ
ਇੱਧਰ ਭੱਗ ਜਾਓ, ਹੈਗੇ ਨੇ।
ਬੇਨਤੀਆਂ ਨੇ ਜੀ ਦੋ, ਤਾਂ ਬੱਚਿਆਂ ਨੂੰ ਗੁਰੂ ਘਰ ਭੇਜੋ। ਇੱਕ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਨਸ਼ਿਆਂ ਤੋਂ ਬਚ ਜਾਣਗੇ, ਜਿਹੜਾ ਸਮਾਂ ਮਾਹੌਲ ਚੱਲ ਰਿਹਾ ਇਹਦਾ।
ਬੱਚੇ ਤਾਂ ਐਵੇਂ ਬਾਬਾ ਜੀ ਸਵੇਰੇ ਜਾਂਦੇ ਨੇ, 9 ਵਜੇ ਆਉਂਦੇ ਨੇ ਕੰਮ ਤੋਂ।
ਕੋਈ ਗੱਲ ਨਹੀਂ ਜੀ, ਜਦੋਂ ਵੀ ਸਮਾਂ ਮਿਲਦਾ।
ਇੱਕੋ ਹੀ ਹੈ।
ਇੱਕ ਦੇਖੋ ਆਪ ਵੀ ਆਉਣਗੇ, ਮਹਾਰਾਜ ਕਰੂ ਕਿਰਪਾ ਤਾਂ ਪਰਿਵਾਰ ਵੱਧ ਹੀ ਚੰਗੇ ਹੁੰਦੇ ਹਨਾ।
ਗੁਰੂ ਨਾਨਕ ਦੇਵ ਦੇ ਸਾਰੇ ਬੱਚੇ
ਠੀਕ ਹੈ ਬਾਬਾ।
ਤੇ ਗੱਤਕਾ ਸਿਖਾਉਣੇ ਆ, ਕੱਲ੍ਹ ਨੂੰ ਬਾਹਰ ਅੰਦਰ ਜਾਂਦਾ ਬੰਦਾ ਆਤਮ ਰੱਖਿਆ ਵੀ ਕਰ ਸਕਦਾ ਹਨਾ।
ਹਾਂਜੀ।
ਕੋਈ ਇਹ ਤਾਂ ਨਹੀਂ ਵੀ ਦੋ ਬੰਦੇ ਆਏ ਮੁਸ਼ਟੰਡੇ ਕੁੱਟ ਕੇ ਵਗ ਜਾਣਗੇ, ਖੋਹ ਕੇ ਲੈ ਜਾਣਗੇ ਹਨਾ।
ਠੀਕ ਹੈ।
ਉਹ ਚੀਜ਼ ਜ਼ਰੂਰੀ ਹੈ। ਤੇ ਨਾਲ ਆਪਾਂ ਆਗਮਨ ਪੁਰਬ ਮਹਾਰਾਜ ਜੀ ਦਾ ਅਵਤਾਰ ਦਿਹਾੜਾ 13, 14, 15 ਦਾ।
ਠੀਕ ਹੈ।
ਤੇ 14 ਤਰੀਕ ਨੂੰ ਰਾਤ ਨੂੰ ਆਪਾਂ ਕੀਰਤਨ ਕਰਦੇ ਹੁੰਦੇ ਆ, ਜਾਪ ਵੀ ਕਰਾਉਣੇ ਆ, ਕਿਉਂਕਿ 14 ਦੀ ਰਾਤ ਨੂੰ ਪੂਰਨਮਾਸੀ ਦੀ ਜਿਹੜਾ ਦਿਨ ਹੁੰਦਾ ਉੱਦੇ ਮਹਾਰਾਜ ਦਾ ਆਗਮਨ ਪੁਰਬ ਹੋਇਆ, ਉਦੋਂ ਕੀਰਤਨ ਕਰਦੇ, ਉਦੋਂ ਸਾਰੇ ਪਰਿਵਾਰ ਨੇ, ਸਾਰੇ ਨਗਰ ਚ ਅਸੀਂ ਜ਼ਰੂਰ ਆਏ।
ਹਾਂਜੀ। ਠੀਕ ਹੈ ਜੀ।
12:30 ਤੋਂ 1:30 ਵਜੇ ਤੱਕ, ਘੰਟੇ ਕੁ ਦਾ ਪ੍ਰੋਗਰਾਮ ਰਾਤ। ਇੱਕ ਜਾਣਾ ਘਰੇ ਰਹਿ ਕੇ ਬਾਕੀ ਸਾਰੇ ਆ ਜਾਓ ਭਾਈ, ਦੋ ਤਿੰਨ।
ਠੀਕ ਹੈ ਜੀ।
ਹਾਂ, ਸਾਰੇ ਆ ਜਾਓ ਤਾਂ ਬਹੁਤ ਵਧੀਆ ਭਾਈ, ਖੁਸ਼ੀ ਹੋਈ।
ਚੱਕ ਕੇ ਲੈ ਜਾਣਾ ਕਿਸੇ।
ਠੀਕ ਹੈ ਨਾ, ਬਸ ਭਾਈ ਚਾਹ ਬੱਚਿਆਂ ਨੂੰ ਕਿ ਨਸ਼ਿਆਂ ਤੋਂ ਹੀ ਬਚ ਜਾਣ ਆਪਣੇ ਬੱਚੇ, ਗੁਰੂ ਘਰ ਨਾਲ ਜੋੜਿਓ। ਤੇ ਦੂਸਰਾ ਅਵਤਾਰ ਦਿਹਾੜਾ ਹੁੰਦਾ 13, 14, 15 ਦਾ ਇਸ ਵਾਰ, ਤੇ ਤਿੰਨੇ ਦਿਨ ਆਇਓ। 14 ਦੀ ਰਾਤ ਨੂੰ ਆਪਾਂ ਜਦੋਂ ਮਹਾਰਾਜ ਦਾ ਅਵਤਾਰ ਹੋਇਆ ਉਦੋਂ ਆਪਾਂ ਕੀਰਤਨ ਕਰਦੇ ਹੁੰਦੇ ਹਾਂ 12:30 ਤੋਂ 1:30 ਵਜੇ ਤੱਕ, ਸਾਰੇ ਪਰਿਵਾਰ ਨੇ ਆਉਣਾ। ਠੀਕ ਹੈ ਜੀ, ਬੇਨਤੀ ਹੈ ਜੀ, ਤਿੰਨੇ ਦਿਨ ਆਉਣਾ। ਤੇ 14 ਤਰੀਕ ਦੀ ਰਾਤ ਨੂੰ ਆਪਾਂ ਜਦੋਂ ਮਹਾਰਾਜ ਦਾ ਅਵਤਾਰ ਹੋਇਆ 12:30 ਵਜੇ ਤੋਂ 1:30 ਵਜੇ ਤੱਕ ਰਾਤ ਨੂੰ ਆਪਾਂ ਕੀਰਤਨ ਤੇ ਜਾਪ ਕਰਾਉਣੇ ਆ, ਸਾਰੇ ਪਰਿਵਾਰ ਨੇ ਪਹੁੰਚਣਾ।
ਬੇਨਤੀ ਕਰ ਰਹੇ ਹਾਂ, ਤੁਸੀਂ ਇੱਥੇ ਬਾਬੇ ਕੋਲੇ ਮਤਲਬ ਤੁਸੀਂ ਲਿਖ ਕੇ ਦੇ ਜਾਓ ਨਾਂ ਵਗੈਰਾ ਤੇ ਬਾਕੀ ਕਿਰਾਇਆ ਵਗੈਰਾ,
ਨਾ ਠੀਕ ਹੈ, ਠੀਕ ਹੈ। ਹੋਰ ਚਾਹ ਬਣਾਉਣੀ?
ਨਾ ਬੱਚਾ ਬਸ ਭਾਈ, ਬਸ ਆਹੀ ਚਾਹ ਬੇਨਤੀ ਹੈ ਵੀ ਸਾਰੇ ਪਰਿਵਾਰ ਨਹੀਂ ਪਹੁੰਚਣਾ।
ਆਉਣ ਜਾਣ ਦਾ, ਕਿਹੜੀ ਤਰੀਕ ਕਿਹੜੀ ਤਰੀਕ ਨਾ, ਉਹ ਤਾਂ ਪਤਾ ਹੀ ਆ ਕਿ 13 ਤੋਂ 15 ਹੀ ਜਾਓਗੇ।
ਠੀਕ ਹੈ।
ਠੀਕ ਹੈ, ਲਾਜ਼ਮੀ ਭੇਜਣਾ।
ਆ ਚੰਦਰਾ ਚਾਹ
ਚਾਹ ਪਾਣੀ ਬਸ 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 ਉਰੀ ਖੜ ਜਾ, ਚਾਹ ਨਹੀਂ ਪੀਣੀ। ਇੱਕ ਤਾਂ ਬੱਚਿਆਂ ਨੂੰ ਗੁਰੂ ਘਰ ਭੇਜਣਾ, ਦੂਜਾ ਆਪਣਾ 13, 14 ਦਾ ਅਖੰਡ ਪਾਠ ਸਾਹਿਬ ਤਿੰਨੇ ਦਿਨ ਸੇਵਾ ਦੇ ਵਿੱਚ, ਤੇ ਨਾਲ ਆਪਾਂ 14 ਤਰੀਕ ਨੂੰ ਰਾਤ ਨੂੰ ਜਦੋਂ ਮਹਾਰਾਜ ਦਾ ਅਵਤਾਰ ਦਿਹਾੜਾ ਹੋਇਆਗਾ ਉਦੋਂ ਆਪਾਂ ਕੀਰਤਨ ਦਰਬਾਰ ਤੇ ਜਾਪ ਕਰਾਉਣੇ ਹੁੰਦੇ 12:30 ਤੋਂ 1:30 ਵਜੇ ਤੱਕ ਰਾਤ ਨੂੰ, 14 ਦੀ ਰਾਤ ਨੂੰ ਸਾਰੇ ਪਰਿਵਾਰ ਨੇ ਆਉਣਾ ਹੈ।
ਲਾਜ਼ਮੀ ਲਾਜ਼ਮੀ ਆਵਾਂਗੇ।
ਘਰੇ ਕਿਸੇ ਨੂੰ ਬਿਠਾ ਕੇ ਆਇਓ, ਜਿਵੇਂ ਮਰਜ਼ੀ ਕਰਕੇ ਸਾਰੇ ਪਰਿਵਾਰ ਨੇ ਪਹੁੰਚਣਾ। ਠੀਕ ਹੈ ਜੀ, ਠੀਕ ਹੈ, ਧੰਨਵਾਦ।
ਠੀਕ ਹੈ ਜੀ, ਠੀਕ ਹੈ ਜੀ, ਕੋਈ ਗੱਲ ਨਹੀਂ।
ਬੇਨਤੀਆਂ ਨੇ ਭਾਈ, ਇੱਕ ਤਾਂ ਬੱਚਿਆਂ ਨੂੰ ਵੀ ਗੁਰੂ ਘਰ ਦੇ ਨਾਲ ਬੱਚੀਆਂ ਹੈਗੀਆਂ ਛੋਟੀਆਂ ਛੋਟੀਆਂ, ਦੇਖੋ ਨਾ ਗੱਤਕਾ ਵੀ ਸਿੱਖਦੀਆਂ, ਪਾਠ ਵੀ ਕਰਦੀਆਂ।
ਛੋਟੇ ਵਾਲੇ ਹਜੇ ਬਾਬਾ ਜੀ, ਇਹ ਥੋੜੀ
ਕੋਈ ਨਾ ਭਾਈ, ਥੋੜਾ ਜਿਹਾ ਰੁੱਕ ਕੇ ਆ ਜਾ ਕਰਨਗੇ, ਕੋਈ ਗੱਲ ਨਾਲ ਲੈ ਕੇ ਆਇਆ ਕਰੋ ਭਾਈ, ਇਹਨਾਂ ਨੂੰ ਨਾਲ ਲੈ ਕੇ ਆਇਆ ਕਰੋ ਹਨਾ, ਸਿੱਖ ਜਾਣਗੇ।
ਤੁਸੀਂ ਨਾਲ ਜੋੜ ਕੇ ਜਦੋਂ ਆਉਣਾ ਨਾ, ਨਾਲ ਲੈ ਕੇ ਆਓ।
ਤੇ ਦੂਸਰਾ ਭਾਈ ਆ ਦੇਖੋ ਕਿੰਨਾ ਛੋਟਾ ਹੈ, ਗੱਤਕਾ ਵੀ ਜਾਣਦਾ। ਕੋਈ ਗੱਲ ਨਹੀਂ ਭਾਈ, ਕੁਛ ਨਹੀਂ ਹੁੰਦਾ।
ਕੋਈ ਨਾ, ਉਹ ਫਿਰ ਵੱਡੇ ਹੋ ਕੇ ਨਾ ਆਪੇ ਜੁੜ ਜਾਣਗੇ।
ਤੇ
ਇਹ ਤਾਂ ਹੈਗਾ ਬਾਬਾ ਜੀ, ਹੁਣ ਆਪਾਂ ਪਾਵਾਂਗੇ ਨਾ।
ਤੁਸੀਂ ਨਾਲ ਲੈ ਕੇ ਆਉਣਾ।
ਨਸ਼ਿਆਂ ਤੋਂ ਬਚ ਜਾਣਗੇ ਬੱਚੇ। ਦੂਸਰਾ ਭਾਈ ਅਵਤਾਰ ਦਿਹਾੜਾ ਮਹਾਰਾਜ ਜੀ ਦਾ ਤਿੰਨੇ ਦਿਨ, ਤੇ ਆਪਾਂ ਰਾਤ ਨੂੰ 1 ਵਜੇ ਮਨਾਉਣੇ ਹੁੰਦੇ ਮਹਾਰਾਜ ਦੀ ਅਰਦਾਸ ਬੇਨਤੀ ਕਰਦੇ ਹੁੰਦੇ ਲਗਭਗ ਜਦੋਂ ਅਵਤਾਰ ਹੋਇਆ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ, ਵੀ ਆਪਾਂ ਉਦੋਂ 12:30 ਤੋਂ 1:30 ਵਜੇ ਤੱਕ ਕੀਰਤਨ ਕਰਦੇ ਹਾਂ, ਸਾਰੇ ਪਰਿਵਾਰ ਨੇ ਪਹੁੰਚਣਾ।
ਆ ਜਾ ਬੱਚੇ ਕਿੰਨੇ?
ਹਾਂ ਠੀਕ ਹੈ, ਨਾ ਬਸ ਭਾਈ।
ਹੋਰ ਚਾਹ ਪਾਣੀ ਦੀ ਸੇਵਾ ਬਾਬਾ ਜੀ।
ਨਾਲੇ ਬੇਨਤੀਆਂ ਲੈ ਕੇ ਆਏ, ਨਾਲੇ ਆਜੋ ਪੁੱਤ, ਨਾਲੇ ਲਾਂਭਾ ਲੈ ਕੇ ਆਏ ਅਸੀਂ।
ਅੱਛਾ।
ਹਾਂਜੀ, ਦੋਨੇ ਚੀਜ਼ਾਂ ਨੇ। ਪਹਿਲਾਂ ਕੀ ਦੱਸੀ ਆ ਦੱਸੋ? ਵਧੀਆ ਪੜ੍ਹਦੀ ਹੈ, ਖੁਸ਼ੀ ਹੈ, ਪਰ ਸਮੇਂ ਤੋਂ ਸਮਾਂ ਕੱਢ ਕੇ, ਸਮਾਂ ਭਿਆਨਕ ਹੈ, ਤੁਹਾਨੂੰ ਤਾਂ ਪਤਾ ਹੀ ਹੈ ਵੀ ਕੁਛ ਟਾਈਮ ਭੇਜਿਆ ਕਰੋ।
ਭੇਜ ਦਿਆ ਕਰਾਂਗੇ,
ਸੰਥਿਆ ਨਾਲ ਜੁੜਨਗੀਆਂ ਬੱਚੀਆਂ, ਗੱਤਕੇ ਨਾਲ ਆਪ ਰੱਖਿਆ ਤਾਂ ਕਰ ਸਕਣਗੀਆਂ ਜਦੋਂ ਕੁਝ ਜਾਣਦੀਆਂ ਨੇ। ਦੂਸਰੀ ਬੇਨਤੀ ਹੈ ਵੀ ਗੁਰਪੁਰਬ 13, 14, 15। ਨਹੀਂ, ਕੋਈ ਗੱਲ ਨਹੀਂ, ਬੇਨਤੀ ਸੁਣ ਲਿਓ।
ਕੋਈ ਨਾ।
13, 14, 15 ਤੇ 14 ਤਰੀਕ ਦੀ ਰਾਤ ਨੂੰ ਆਪਾਂ ਬਈ ਹਰੇਕ ਸਾਲ ਹੀ ਤੁਹਾਨੂੰ ਪਤਾ ਹੈ ਨਾ, ਉਦੋਂ ਕੀਰਤਨ ਕਰਦੇ ਹਾਂ ਨਾ ਜਦੋਂ ਮਹਾਰਾਜ ਦਾ ਅਵਤਾਰ ਹੋਇਆ। ਉਸ ਟਾਈਮ ਤੇ ਸਾਰੇ ਪਰਿਵਾਰ ਨੇ ਆਉਣਾ ਰਾਤ ਨੂੰ 12:30 ਤੋਂ 1:30 ਵਜੇ ਤੱਕ।
ਜ਼ਰੂਰ ਪਹੁੰਚਾਂਗੇ ਪਰ ਪਰ ਆਇਆ ਨਹੀਂ ਸੀਗਾ, ਉਹੀ ਕਹਿੰਦੇ ਨੇ ਜਿਉਂਦੇ ਜੀਆਂ ਨੂੰ ਸਮਾਂ ਆ ਜਾਂਦਾ ਨਾ।
ਨਾਲੇ ਬੱਚਿਆਂ ਨੂੰ। ਅਸੀਂ ਤਾਂ ਹੀ ਭਈ ਆਏ ਆ ਕਿ ਵੀ ਘਰ ਘਰ ਜਾ ਕੇ ਆਉਣਾ।
ਤੇ ਉਦੋਂ ਨਾ- ਹਾਂ, ਨਹੀਂ ਸਾਥੋਂ ਨਾ ਆਇਆ ਗਿਆ ਰਾਤ ਨੂੰ, ਉਹ ਮਨ ਬੜਾ ਮੈਂ ਚਾਹਿਆ ਵੀ ਜੇ ਜਿਉਂਦੇ ਰਹੇ ਤਾਂ।
14 ਤਰੀਕ ਨੂੰ ਰਾਤਰੀ ਦੇ ਜਿਹੜੇ ਦੀਵਾਨ ਹੁੰਦੇ ਨੇ ਗੁਰਪੁਰਬ ਦੇ ਸਮੇਂ ਦੇ, ਗੁਰੂ ਨਾਨਕ ਦੇਵ ਦੇ ਅਵਤਾਰ ਦੇ ਸਮੇਂ ਦੇ, 12:30 ਤੋਂ 1:30 ਵਜੇ ਤੱਕ ਸਾਰੇ ਪਰਿਵਾਰ ਹਾਜ਼ਰੀ ਭਰਨੀ ਹੈ। ਕਿੰਨੇ ਦਿਨ ਸੇਵਾ ਕਰਨੀ ਹੈ, ਤੁਸੀਂ ਜੁੜੇ ਹੋਏ ਹੋ ਤੇ ਬਾਣੀ ਪੜ੍ਹੋ, ਬਾਣੀ ਨਾਲ ਜੁੜੋ, ਦੀਪਮਾਲਾ ਕਰੋ।
ਰਾਤ ਨੂੰ ਜ਼ਰੂਰ ਆਉਣਾ। ਸਾਰੇ ਬਸ ਤੁਸੀਂ ਵੀ ਆਇਆ ਕਰੋ।
ਤੇ ਆਹ ਦੇਖੋ।
ਤੇ ਨਾਲੇ ਦੀਵੇ ਭਾਈ ਉਹਦੇ ਨਾ ਦੀਪਮਾਲਾ ਆਪਾਂ 14 ਤਰੀਕ ਦੀ ਰਾਤ ਨੂੰ ਸਾਰੇ ਕਰਨੀ।
ਚੜ੍ਹਦੀ ਕਲਾ ਹੈ। ਬਸ ਇਹ ਅਸੀਂ ਗੁਰੂ ਨਾਨਕ ਦੇਵ ਦੇ ਹੁਕਮ ਅਨੁਸਾਰ ਸੁਨੇਹਾ ਲੈ ਕੇ ਆਏ।
ਠੀਕ ਹੈ ਜੀ।
ਪ੍ਰਵਾਨ ਕਰਨਾ, ਸਾਰੇ ਨਗਰ ਦੇ ਵਿੱਚ ਚੱਕਰ ਲਾਉਣਾ 3-4 ਦਿਨ।
ਠੀਕ ਹੈ ਜੀ।
ਤੇ ਅੱਜ ਗੁਰੂ ਦੀ ਕਿਰਪਾ ਨਾਲ ਉਪਰਾਲਾ ਹੋਇਆ। ਹਾਂ,
ਬੱਚੀਆਂ ਵੀ ਨੇ ਆਪਣੇ, ਹਨਾ?
ਹਾਂਜੀ, ਦੋ ਬੇਟੀਆਂ ਨੇਗੀਆਂ।
ਹਾਂ, ਇਹਨਾਂ ਨੂੰ ਆਹ ਦੇਖੋ, ਸਾਡੇ ਕੋਲ ਬੱਚੀਆਂ ਨੇ ਆਪਣੀਆਂ ਹੁੰਦੀਆਂ ਨੇ, ਗੱਤਕਾ ਵੀ ਸਿੱਖਦੀਆਂ, ਨਿਤਨੇਮ ਵੀ ਸਿੱਖਦੀਆਂ, ਕਿਉਂਕਿ ਆਉਣ ਵਾਲਾ ਸਮਾਂ ਤੁਹਾਨੂੰ ਪਤਾ ਬਈ ਬੜਾ ਭਿਆਨਕ।
ਨਹੀਂ, ਇਹਨਾਂ ਨੂੰ ਸ਼ੌਂਕ ਵੀ ਹੈਗਾ, ਜ਼ਰੂਰ ਭੇਜਾਂਗੇ।
ਭੇਜਿਆ ਕਰੋ, 4 ਵਜੇ ਕਲਾਸ ਸ਼ੁਰੂ ਹੁੰਦੀ ਹੈਗੀ ਸ਼ਾਮ ਤੱਕ। ਜੇ ਕੋਈ ਆਉਣ ਜਾਣ ਦਾ ਅਸੀਂ ਛੱਡ ਦਿਆਂਗੇ।
ਨਹੀਂ, ਸਵੇਰੇ 4 ਵਜੇ, ਸ਼ਾਮ ਨੂੰ 4 ਵਜੇ ਤਾਂ ਇਹ ਆਉਂਦੀ ਨੇ ਜੀ।
ਕੋਈ ਨਾ, 5 ਵਜੇ ਆ ਜਾਣ।
ਲੇਟ ਆ ਜਾਇਆ।
ਕੋਈ ਦਿੱਕਤ ਨਹੀਂ, ਲੇਟ ਆ ਜਾਣ 10 ਮਿੰਟ। ਤੇ ਦੂਸਰਾ ਗੁਰਪੁਰਬ ਦਾ ਤੁਹਾਨੂੰ ਪਤਾ ਹੀ ਹੈ, ਤੇ 13, 14, 15 ਦਾ, 14 ਦੀ ਰਾਤ ਨੂੰ ਆਪਾਂ ਜਦੋਂ ਮਹਾਰਾਜ ਦਾ ਅਵਤਾਰ ਹੋਇਆ, ਉਸ ਸਮੇਂ ਆਪਾਂ ਕੀਰਤਨ ਕਰਦੇ ਹਾਂ ਨਾਲੇ ਜਾਪ 12:30 ਤੋਂ ਸਾਰੇ ਪਰਿਵਾਰ ਨੇ ਪਹੁੰਚਣਾ।
ਹਾਂਜੀ, ਉਹ ਹਰ ਸਾਲ ਸੇਵਾ ਲਾਉਂਦੇ ਨੇ ਬਾਬਾ ਜੀ, ਪਹੁੰਚਦੇ ਆ।
ਤੇ ਸਾਰਾ ਪਰਿਵਾਰ ਹੀ ਪਹੁੰਚੇ, ਬੱਚਿਆਂ ਨੂੰ ਨਾਲ। ਠੀਕ ਹੈ ਭਾਈ।
ਨਿਤਨੇਮ ਚਾਹੇ ਸੰਪੂਰਨ ਸੰਥਿਆ ਲੈ ਲੈਣਾ, ਚਾਹੇ ਨਿਤਨੇਮ, ਜ਼ਰੂਰੀ ਹੈ ਨਾ। ਸਮਾਂ ਭਿਆਨਕ ਆ, ਤੁਹਾਨੂੰ ਪਤਾ। ਵਧੀਆ ਚੱਲ ਤੂੰ ਇੱਧਰ ਆ ਗਿਆ ਲਾਈਨ ਹਨਾ, ਤੇ ਦਾੜੀ ਰੱਖ ਲਈ। ਤੇ ਇੱਕ ਨਾਲ ਆਪਣਾ 13, 14, 15 ਦਾ ਗੁਰਪੁਰਬ ਆਉਣਾ ਤੇ ਰਾਤ ਨੂੰ ਆਪਾਂ ਮਨਾਉਣੇ ਹੁੰਦੇ 14 ਤਰੀਕ ਨੂੰ, ਜਿਸ ਸਮੇਂ ਮਹਾਰਾਜ ਦਾ ਅਵਤਾਰ ਹੋਇਆ। ਤੇ ਆਪਾਂ 12:30 ਤੋਂ 1:30 ਵਜੇ ਤੱਕ ਕੀਰਤਨ ਤੇ ਜਾਪ ਕਰਾਉਂਦੇ ਹਾਂ ਤੇ ਸਾਰਾ ਪਰਿਵਾਰ ਆਏ।
ਸੇਵਾ ਕਰਨੀ ਹੈ ਗੁਰੂ ਘਰ ਦੇ ਵਿੱਚ। 14 ਤਰੀਕ ਨੂੰ ਰਾਤ ਦੇ ਸਮੇਂ 12:30 ਤੋਂ 1:30 ਵਜੇ ਤੱਕ ਆਪਾਂ ਹਰ ਸਾਲ ਗੁਰੂ ਨਾਨਕ ਦੇਵ ਦੇ ਅਵਤਾਰ ਸਮੇਂ ਤੇ ਉਦੋਂ ਗੁਰੂ ਕੀ ਬਾਣੀ ਦਾ ਕੀਰਤਨ ਹੁੰਦਾ ਹੈ, ਜਾਪ ਹੁੰਦਾ ਹੈ, ਉਦੋਂ ਸਾਰੇ ਪਰਿਵਾਰ ਨੇ ਪਹੁੰਚਣਾ ਹੈ ਤੇ ਨਾਲ ਬਸ ਜੁੜੇ ਰਹਿਣਾ ਹੈ। ਹਾਂ, ਹੁਣ ਮਹਾਰਾਜ ਨੇ ਕਿਰਪਾ ਕਰੀ ਹੈ ਤੇ ਬੇਟੇ ਦੇਖ ਲਾ ਹੁਣ ਹੋ ਗਈ ਨਾ ਕਿਰਪਾ।
ਦੀਵੇ ਜ਼ਰੂਰ ਲਾਇਓ ਭਾਈ 14 ਤਰੀਕ ਨੂੰ ਰਾਤ ਨੂੰ ਨਾ ਸਾਰੇ ਦੀਵੇ।
ਆਹ ਨਗਰ ਕੀਰਤਨ ਵੇਲੇ ਮਹਾਰਾਜ ਨੇ ਕਿਰਪਾ ਕਰਤੀ ਨਾ, ਉਦੋਂ ਤੋਂ ਮਨ ਭਰਿਆ ਹੀ ਸੀ ਵੀ ਆਹ ਬੱਚੇ ਛੋਟੇ ਛੋਟੇ ਗੱਤਕਾ ਖੇਡਦੇ ਨੇ ਕਿਤੇ ਸਾਡੇ ਘਰ ਵੀ, ਤੇ ਹੁਣ ਤਾਂ ਕਮੀ ਕੋਈ ਨਹੀਂ, ਪਰ ਤੁਹਾਡੀ ਹਾਜ਼ਰੀ ਗੁਰੂ ਘਰ ਬਿਲਕੁਲ ਘੱਟ ਹੈ।
ਬੱਚਿਆਂ ਨੂੰ ਜੋੜਿਓ ਭਾਈ ਅੱਗੇ ਇਹਨਾਂ ਨੂੰ ਹੁਣ। ਕੇਸ ਨਹੀਂ ਕਟਾਉਣੇ ਬੱਚੇ ਦੇ।
ਜੁੜੋ ਜੁੜੋ। ਹਾਂ, ਮੈਂ ਤੁਹਾਨੂੰ ਖਾਸ ਕਰਕੇ ਤੁਹਾਨੂੰ ਤਾਂ ਕਿਹਾ ਵੀ ਉਹ ਭੁੱਲ ਜਾਓ ਕਿ ਵੀ ਸਾਡੇ ਕੋਈ ਮਤਲਬ ਸਭ ਕਿਰਪਾ ਹੋ ਗਈ, ਚੜ੍ਹਦੀ ਕਲਾ।
ਠੀਕ ਹੈ, ਗੁਰੂ ਸਾਹਿਬ ਬਹੁਤ ਵੱਡੀ ਕਿਰਪਾ ਕਰ।
ਹਾਂ
ਕਰਨਗੇ ਸੇਵਾ ਜ਼ਰੂਰ ਮੁੰਡੇ ਵੀ ਆਉਣਗੇ।
ਹਾਂ ਹਾਂ,
ਠੀਕ ਹੈ ਭਾਈ, ਆਇਓ। ਤੇ 14 ਤਰੀਕ ਨੂੰ ਆਪਾਂ ਰਾਤ ਨੂੰ ਕੀਰਤਨ ਕਰਦੇ ਹੁੰਦੇ 12:30 ਤੋਂ 1:30 ਜ਼ਰੂਰ।
ਚਲੋ। ਹੈਂ।
ਨਾ ਬਸ ਭਾਈ, ਚਾਹ ਪਾਣੀ ਪੀ। ਚਲੋ।